ਤਸਵੀਰਾਂ ਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਵਿੱਚ ਮੋਬਾਈਲ ਫੋਨ ਦੇਖ ਰਹੇ ਹੋ। ਤੁਸੀਂ ਸ਼ਾਇਦ ਸੋਚਦੇ ਹੋਵੋਗੇ ਕਿ ਇਹ ਸੇਲ ਲੱਗੀ ਹੋਣੀ ਆ, ਪਰ ਨਹੀਂ, ਇਹ ਉਹ ਮੋਬਾਈਲ ਫੋਨ ਨੇ ਜੋ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਅਤੇ ਹੱਥਾਂ ਦੇ ਵਿੱਚੋਂ ਗਾਇਬ ਹੋਏ ਸੀ ਅਤੇ ਡੱਬੇ ਦੇ ਵਿੱਚ ਬੰਦ ਸੋਨੇ ਦੇ ਗਹਿਣੇ, ਜਿਹੜੀਆਂ ਮਹਿਲਾਵਾਂ ਵਾਲੀਆਂ ਪਾ ਕੇ ਬਾਹਰ ਨਿਕਲਦੀਆਂ ਸਨ, ਉਹਨਾਂ ਦੀਆਂ ਝਪਟੀਆਂ ਹੋਈਆਂ ਵਾਲੀਆਂ ਨੇ। ਬਠਿੰਡਾ ਪੁਲਿਸ ਨੇ ਲੁੱਟਾਂ ਖੋਹਾਂ ਅਤੇ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਲੁੱਟ ਖੋਹ ਕੀਤੇ ਮੋਬਾਈਲ ਫੋਨ, ਸੋਨੇ ਦੀਆਂ ਵਾਲੀਆਂ, ਲੈਪਟਾਪ ਬਰਾਮਦ ਕੀਤੇ ਨੇ, ਜਿਸ ਦੀ ਜਾਣਕਾਰੀ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੁੱਛਗਿੱਛ ਦੌਰਾਨ ਇਹਨਾਂ ਦੋਸ਼ੀਆਂ ਨੇ, ਜਿਹੜੇ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਇਹਨਾਂ ਨੇ ਮੰਨਿਆ ਕਿ ਮੋਬਾਈਲ, ਸੋਨੇ ਦੀਆਂ ਵਾਲੀਆਂ, ਲੈਪਟਾਪ ਬਠਿੰਡਾ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਭੁੱਚੋ ਮੰਡੀ ਅਤੇ ਹੋਰ ਥਾਵਾਂ ਤੋਂ ਖੋਹੇ ਹੋਏ ਨੇ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੇ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਇਹਨਾਂ ਨੂੰ CIA 1 incharge Navpreet, inspector Navpreet ਨੂੰ ਇੱਕ ਇਨਪੁਟ ਆਈ ਸੀਗੀ 17 ਤਰੀਕ ਨੂੰ ਹੀ ਕਿ ਇੱਕ ਕੁਨਾਲ ਉਰਫ ਟਿੰਕੂ ਵਾਸੀ ਪਰਸਰਾਮ ਨਗਰ ਬਠਿੰਡਾ ਅਤੇ ਸਨਮ ਕੁਮਾਰ ਉਰਫ ਗੋਲੂ, ਇਹ ਅਬੋਹਰ ਦਾ ਹੈ ਤੇ ਇਸ ਟਾਈਮ ਇਹ ਵੀ ਪਰਸਰਾਮ ਨਗਰ ਰਹਿੰਦਾ ਹੈ। ਇਹ ਮੋਬਾਈਲ ਔਰ ਸੋਨੇ ਦੀ ਸਨੈਚਿੰਗ ਵਗੈਰਾ, ਲੁੱਟਾਂ ਖੋਹਾਂ ਕਰਦੇ, ਸਨੈਚਿੰਗਸ ਕਰਦੇ ਬੇਸਿਕਲੀ, ਤੇ ਅੱਜ ਵੀ ਇੱਕ ਸਕੂਟਰੀ ਤੇ ਰੇਲਵੇ ਸਟੇਸ਼ਨ ਬਠਿੰਡਾ ਦੇ ਆਲੇ ਦੁਆਲੇ ਮਿਲ ਸਕਦੇ ਤੇ ਉਸ ਬਿਹਾਫ ਤੇ ਇਹਨਾਂ ਨੇ ਆਪਣੀ ਟੀਮ ਲਗਾ ਕੇ ਇਹਨਾਂ ਨੂੰ ਇੰਟਰਸੈਪਟ ਕੀਤਾ ਤੇ ਇਹਨਾਂ ਦੋਨਾਂ ਤੋਂ ਕਾਫੀ ਸਾਰੀ ਚੀਜ਼ਾਂ ਬਰਾਮਦ ਹੋਈਆਂ, ਵਿੱਚ ਇਨਕਲੂਡ ਸੋਨੇ ਦੀਆਂ ਦੋ ਜੋੜੇ ਵਾਲੀਆਂ, 10 ਮੋਬਾਈਲ ਫੋਨ ਵੱਖਰੇ ਵੱਖਰੇ ਬ੍ਰਾਂਡਸ ਦੇ, ਇੱਕ ਲੈਪਟਾਪ ਲਿਨੋਵੋ ਦਾ ਔਰ ਨਾਲ ਜਿਹੜੀ ਕ੍ਰਾਈਮ 'ਚ ਸਕੂਟਰੀ ਯੂਜ਼ ਹੋਈ ਹੈ। ਸੋ ਇੱਦਾਂ ਦੇ ਕੇਸਸ ਜ਼ਿਆਦਾਤਰ ਇਹਨਾਂ ਨੂੰ ਭੁੱਚੋ ਮੰਡੀ ਦੇ ਟਰੇਸ ਹੋਏ ਆ, ਜਿਸ ਦੇ ਬਿਹਾਫ ਤੇ FIR number 120 under section theft ਦੇ ਸੈਕਸ਼ਨਸ 'ਚ ਦਰਜ ਕੋਤਵਾਲੀ ਤੋਂ ਹੋਇਆ, ਬਟ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਇਹ ਵਾਰਦਾਤਾਂ ਭੁੱਚੋ ਮੰਡੀ ਏਰੀਆ 'ਚ ਕੀਤੀਆਂ ਸੀ। ਸੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਸਾਡੀ ਇਹ ਵੇਰੀਅਸ ਰਿਕਵਰੀ ਸੀਗੀਆਂ ਐਂਡ ਅਸੀਂ ਇੱਦਾਂ ਹੀ ਵੱਖ-ਵੱਖ ਕ੍ਰਾਈਮ ਨੂੰ ਵੀ ਟਰੇਸ ਕਰਦੇ ਰਵਾਂਗੇ ਤੇ ਪ੍ਰੀਐਮਪਟ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। Thank you.
ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਅਤੇ ਚੋਰਾਂ ਨੇ ਲਗਾਤਾਰ ਅਜਿਹੀ ਦਹਿਸ਼ਤ ਫੈਲਾਈ ਹੋਈ ਹੈ ਕਿ ਕਿਸੇ ਪਾਸੇ ਵੀ ਕੋਈ ਸੁਰੱਖਿਅਤ ਨਹੀਂ ਆਪਦੇ ਆਪ ਨੂੰ ਮਹਿਸੂਸ ਕਰਦਾ, ਕਿਉਂਕਿ ਕੋਈ ਨਹੀਂ ਪਤਾ ਲੱਗਦਾ ਕਿ ਅਜਿਹੇ ਚੋਰ ਲੁਟੇਰੇ ਕਦੋਂ ਕਿਸੇ ਨੂੰ ਨਿਸ਼ਾਨਾ ਬਣਾ ਲੈਣ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।